ਲੋਕਾਂ ਨੇ ਕੱਲ ਮੈਂ ਦੇਖੀ ਹੈ ਐਪਲੀਕੇਸ਼ਨ ਪਾਈਆਂ, ਸਪੀਕਰ ਸਾਹਿਬ ਨੂੰ ਲਿਖਿਆ ਹੈ, ਕੋਈ ਪ੍ਰਾਈਮ ਮਿਨਿਸਟਰ ਨੂੰ ਲਿਖਿਆ ਹੈ ਵੀ ਕਿਉਂਕਿ ਉਹਨਾਂ ਨੇ ਨਸ਼ਾ ਛੁਡਾਉਣਾ ਹੈ, ਇਸ ਕਰਕੇ ਉਹਨਾਂ ਨੂੰ ਐਨਐਸਏ ਤੋਂ ਬੇਲ ਦਿੱਤੀ ਜਾਵੇ। ਉਹ ਕਹਿੰਦੇ ਮੈਨੂੰ ਵੈਲਫੇਅਰ ਵਾਸਤੇ ਦੇ ਦਿੱਤੀ ਜਾਵੇ। ਸਹੁੰ ਚੁੱਕਣ ਵਾਲਾ ਦਾ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤੇ ਮੇਰੇ ਮੇਰੇ ਖਿਆਲ 'ਚ ਜੇ ਇਕੱਲੇ ਅਮ੍ਰਿਤਪਾਲ ਹੀ ਨਹੀਂ, ਹੋਰ ਵੀ ਛੇ ਸੱਤ ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ, ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, I am totally against. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾ/ਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ। ਸਹੁੰ ਚੁੱਕਣ ਵਾਲਾ ਦਾ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤੇ ਮੇਰੇ ਮੇਰੇ ਖਿਆਲ 'ਚ ਜੇ ਇਕੱਲੇ ਅਮ੍ਰਿਤਪਾਲ ਹੀ ਨਹੀਂ, ਹੋਰ ਵੀ ਛੇ ਸੱਤ ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ, ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, I am totally against it sir.
You are against you are against releasing of Dera chief on furlough or for any.
Jakhar ਸਾਹਿਬ, ਇੱਕ ਦੱਸਿਓ ਇੱਕ।
I am saying on furlough for the sake of welfare activities, sir. This, this cannot be allowed. ਜੋ ਇੰਨੇ ਵੈਲਫੇਅਰ ਵਾਲੇ ਤੇ ਫਿਰ ਜੇਲ੍ਹ 'ਚ ਕਿਉਂ ਬੈਠੇ ਸਾਹਿਬ? ਵੈਲਫੇਅਰ ਆ ਜਿਹੜਾ ਡਰੱਗ ਦਾ ਕੰਮ ਹੈ ਸਾਹਿਬ, this is the sole responsibility of the state. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾ/ਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ ਕਰੂਗਾ।
ਪਰ ਰਾਮ ਰਹੀਮ ਨੂੰ ਲੈ ਕੇ ਤਾਂ bjp ਦੀ ਸਵਾਲ ਉੱਠਦੇ ਜੀ ਲਗਾਤਾਰ।
ਜਾਖੜ ਸਾਹਿਬ, ਇੱਕ
ਸਾਹਿਬ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਜਿਹੜੀ ਕਹਿ ਰਿਹਾ ਵੀ ਆ ਹਰੇਕ ਤੇ ਲਾਅ ਸਾਰਿਆਂ ਵਾਸਤੇ ਲਾਗੂ ਹੁੰਦਾ ਸਭ, ਚਾਹੇ ਕੋਈ bjp ਦੇ ਨਾਲ ਹੈ, ਕੋਈ ਏਬੀਸੀ ਦੇ ਨਾਲ ਹੈ, ਲਾਅ should be same. ਜਿਹੜੇ ਲੋਕ ਕਿਸੇ ਇਸ ਸੀਰੀਅਸ ਕ੍ਰਾਈਮ ਦੇ ਵਿੱਚ ਅੰਦਰ ਬੈਠੇ ਹੈ, ਹੀਨੀਅਸ ਕ੍ਰਾਈਮ ਦੇ ਅੰਦਰ ਬੈਠੇ ਹੈ, ਔਨ ਸੈਡੀਸ਼ਨ ਚਾਰजेस ਅੰਦਰ ਬੈਠੇ ਹੈ, ਉਹਨਾਂ ਲੋਕਾਂ ਨੂੰ welfare can not be an excuse to let them out of the jail sir.
Jakhar Sahib, bureaucrat,
No, I'm not asking bureaucrats, sir. You are misinterpreting or maybe I'm not been.
you are asking to C M,
ਇੱਕ second, sir. What I'm saying is the court monitored, sir. Court monitor ਕਰੇ, ਕੋਰਟ ਦੱਸੂਗੀ ਵੀ ਕਿਹਦੇ ਤੋਂ ਇਨਕੁਆਇਰੀ ਕਰਾਣੀ ਹੈ। ਉਹ ਕਿਸੇ ਨੂੰ ਲਾ ਦੇਣਗੇ, ਹੋ ਸਕਦਾ ਹਰਿਆਣੇ ਵਾਲਿਆਂ ਨੂੰ ਕਹਿ ਦੇਣ ਵੀ ਤੁਸੀਂ ਆ ਕੇ।
but they will they will appoint the Punjab bureaucrats.
They can appoint anybody, sir. It has to be a credible.
Why are you not asking from the central government to take it the fair inquiry?
They cannot, sir. They state ਮੈਂ ਮੂਸੇ ਵਾਲੇ ਮਸਲੇ 'ਚ ਫਿਰ ਮੈਂ ਕੀ ਗਾ- ਗੀਤ ਗਾ ਰਿਹਾ ਸਾਹਿਬ?
ਨਹੀਂ, there
ਦਾ
ਸਰ, ਗੱਲ ਕੀ ਹੈ ਨਾ
narcotic, ਇੱਕ ਮਿੰਟ,
centre government.
ਜਨਾਬ, ਮੂਸੇ ਵਾਲੇ ਦਾ ਜਿਹੜਾ ਮਾਮਲਾ, ਜਿਹੜਾ ਸਰ ਦਾ ਸਵਾਲ ਹੈਗਾ।
ਨਾਰਕੋਟਿਕ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ। There is a narcotic control bureau who is monitoring by the central government. Why not you are asking to the N C B?
ਬਿਲਕੁਲ, ਇਸ 'ਚ ਨਾਰਕੋਟਿਕ ਕਿੱਥੇ ਆ ਗਿਆ ਸਰ? ਇਸ 'ਚ ਜੋ Drug issue separate ਹੈ, ਡਰੱਗ ਤਾਂ ਐਨਸੀਬੀ ਆਪਣਾ ਕਰ ਹੀ ਰਹੀ ਹੈ ਸਭ ਕੰਮ।
ਨਹੀਂ ਨਹੀਂ, there is a drug issue you are asking.
ਮੈਂ ਤਾਂ ਜਿਹੜੇ ਪਾਰਟਿਕੂਲਰ ਉਹਨਾਂ ਦੇ ਫੈਮਿਲੀ ਦੇ ਉੱਤੇ ਲੱਗੇ ਹੈ, ਸਿਰਫ ਪੈਸੇ ਦੀ ਲੈਣ ਦੇਣ ਦੇ ਸੱਟੇ ਦੇ ਉਹ ਲੱਗੇ ਹੈ, ਮੈਂ ਤਾਂ ਉਹਦੀ ਗੱਲ ਕਰ ਰਿਹਾ ਸਰ।